Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਰੇਲਵੇ ਸਟੇਸ਼ਨ ਤੇ ਇੱਕ ਬਜ਼ੁਰਗ ਵਿਅਕਤੀ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਵਿਅਕਤੀ ਦੀ ਪਹਿਚਾਣ ਪਿੰਡ ਕਾਲਾ ਨੰਗਲ ਦੇ ਰਹਿਣ ਵਾਲੇ 62 ਸਾਲਾ ਵਿਜੇ ਕੁਮਾਰ ਦੇ ਤੌਰ ਤੇ ਹੋਈ। ਮ੍ਰਿਤਕ ਵਿਜੇ ਕੁਮਾਰ ਪੇਂਟ ਦਾ ਕੰਮ ਕਰਦਾ ਸੀ ਅਤੇ ਕੁਝ ਦਿਨ ਪਹਿਲਾਂ ਹਿਮਾਚਲ ਆਪਣੇ ਕੰਮ ਲਈ ਗਿਆ ਸੀ ਅਤੇ ਹਿਮਾਚਲ ਤੋਂ ਵਾਪਸ ਆ ਕੇ ਰੇਲਵੇ ਸਟੇਸ਼ਨ ਤੇ ਆਰਾਮ ਕਰ ਰਿਹਾ ਸੀ। ਸੰਭਾਵਨਾ ਜਤਾਈ ਜਾ ਰਹੀ ਹੈ ਕਿ ਉਸ ਦੀ ਮੌਤ ਗਰਮੀ ਕਰਕੇ ਹਾਰਟ ਅਟੈਕ ਹੋਣ ਕਾਰਨ ਹੋਈ ਹੈ। ਇੰਜ ਜਾਪਦਾ ਹੈ ਜਿਵੇਂ ਗੱਡੀ ਤੋਂ ਉਤਰਦੇ ਹੀ ਉਸ ਦੀ ਤਬੀਅਤ ਖਰਾਬ ਹੋ ਗਈ ਅਤੇ ਉਹ ਰੇਲਵੇ ਸਟੇਸ਼ਨ ਤੇ ਬੈਂਚ ਤੇ ਲੰਮੇ ਪੈ ਗਿਆ। ਉੱਥੇ ਹੀ ਰੇਲਵੇ ਪੁਲਿਸ ਚੌਂਕੀ ਦੇ ਇੰਚਾਰਜ ਭੁਪਿੰਦਰ ਸਿੰਘ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਇਸ ਦੀ ਸੂਚਨਾ ਮਿਲੀ ਤਾਂ ਉਹ ਤੁਰੰਤ ਰੇਲਵੇ ਸਟੇਸ਼ਨ ਤੇ ਪਹੁੰਚੇ। ਮ੍ਰਿਤਕ ਦੀ ਤਲਾਸ਼ੀ ਲੈਣ ਉਪਰੰਤ ਉਸ ਦੀ ਜੇਬ ਵਿੱਚੋਂ ਉਸ ਦਾ ਵੋਟਰ ਕਾਰਡ ਮਿਲਿਆ, ਜਿਸ ਤੋਂ ਉਸ ਦੇ ਪਹਿਚਾਣ ਵਿਜੇ ਕੁਮਾਰ ਵਾਸੀ ਕਾਲਾ ਨੰਗਲ ਪੁਲਿਸ ਥਾਣਾ ਸਦਰ ਗੁਰਦਾਸਪੁਰ ਦੇ ਤੌਰ ਤੇ ਹੋਈ ਤਾਂ ਉਸ ਦੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ। ਮ੍ਰਿਤਕ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਹੈ ਅਤੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਨਾਮ ਰਾਹੁਲ ਹੈ ਜੀ।
ਇਹ ਕੀ ਗੱਲਬਾਤ ਹੋਈ?
ਗੱਲਬਾਤ ਕੋਈ ਨਹੀਂ ਸਰ, ਇਹ ਹਿਮਾਚਲ ਕੰਮ ਕਰਦੇ ਫਾਦਰ ਸਾਹਿਬ ਤੇ ਆਪਣਾ ਸ਼ਨੀਵਾਰ ਹਿਮਾਚਲ ਗਏ ਸੀ ਆਪਣਾ ਕੰਮ ਵਾਸਤੇ ਤੇ ਉਸ ਤੋਂ ਬਾਅਦ ਫੋਨ ਆਇਆ ਕਿ ਠੀਕ ਹੈ ਸਭ ਕੁਝ ਉੱਥੇ ਨਾ, ਤੇ ਸਵੇਰੇ ਸਾਨੂੰ ਉੱਧਰੋਂ ਫੋਨ ਆ ਗਿਆ ਕਿ ਇੱਥੇ ਉਹਨਾਂ ਦੀ ਡੈੱਡ ਬੋਡੀ ਮਿਲੀ ਹੈ।
ਕਿੱਥੇ ਮਤਲਬ ਡੈਡ ਬੋਡੀ ਕਿੱਥੇ ਮਿਲੀ ਹੈ?
ਇੱਥੇ ਮਿਲੀ ਹੈ ਸਟੇਸ਼ਨ ਤੇ।
ਕੀ ਲੱਗਦਾ, ਕੀ ਗੱਲਬਾਤ ਹੋਈ ਹੈ?
ਕੁਛ ਨਹੀਂ, ਮੈਂ ਕਿਹਾ ਅਟੈਕ ਹੋਇਆ ਹੋਣਾ ਕਿਉਂਕਿ ਉਹਨਾਂ ਦੀ ਮੈਡੀਸਨ ਵਗੈਰਾ ਚੱਲਦੀ ਵੀ ਨਾ, ਉਹਨਾਂ ਦੇ ਲੱਕ 'ਚ ਰੀੜ੍ਹ ਦੀ ਹੱਡੀ ਤੇ ਸੱਟ ਲੱਗੀ ਦੀ ਸੀ ਪਹਿਲਾਂ ਤੇ ਉਹਨਾਂ ਦੀ ਮੈਡੀਸਨ ਚੱਲੀ 2 ਸਾਲ ਕਾਫੀ।
ਠੀਕ ਹੈ। ਗਰਮੀ ਦਾ ਵੀ ਅਸਰ ਹੋਇਆ?
ਹਾਂ, ਹੋ ਸਕਦਾ ਉਹਦੇ ਕਰਕੇ ਹੋਇਆ।
ਕਿ ਤੁਹਾਨੂੰ ਕਿੰਨਾ ਪਤਾ ਲੱਗਾ ਕਿ?
ਸਾਨੂੰ ਫਿਰ ਨਾ ਸਾਡੇ ਪਿੰਡ ਤੋਂ ਫੋਨ ਆਇਆ ਸੀਗਾ। ਇਹਨਾਂ ਨੇ ਉਹ ਜਦੋਂ ਆਧਾਰ ਕਾਰਡ ਕੱਢਿਆ ਨਾ ਤੇ ਉਹਦੇ 'ਚੋਂ ਉਹਨਾਂ ਦਾ ਐਡਰੈਸ ਮਿਲਿਆ ਤੇ ਫਿਰ ਫੋਨ ਵਗੈਰਾ ਕੀਤਾ ਸਰਪੰਚ ਨੂੰ, ਫਿਰ ਉਹਨਾਂ ਦਾ ਫੋਨ ਸਾਨੂੰ ਆਇਆ ਤੇ ਤਾਂ ਕਰਕੇ ਫਿਰ ਪਤਾ ਲੱਗਾ ਸਾਨੂੰ।
ਕਿੰਨੀ ਕੇਸ ਸੀ ਯਾਰ?
ਏਜ 64 ਦੇ ਲੱਗ ਚੱਕੇ, 65 ਹੋਈ ਦੱਸ ਕਹਿੰਦੇ, ਕਿਉਂਕਿ ਪਹਿਲਾਂ ਤਾਂ ਪਏ ਦੇ ਸੀ ਨਾ ਤੇ ਮਤਲਬ ਕਿ ਰੈਸਟ ਕਰਦੇ ਵੀ ਹੋਣੇ ਆ ਤੇ ਉੱਥੇ ਰੈਸਟ ਕਰਦੇ ਅਟੈਕ ਹੋ ਗਿਆ ਸ਼ਾਇਦ ਉਹਨਾਂ ਨੂੰ ਤੇ ਉਹਨਾਂ ਨੇ ਫਿਰ ਤੁਹਾਨੂੰ ਪਤਾ ਕਿ ਆਮ ਤੌਰ ਤੇ ਜਨਤਾ ਬੈਠੀ ਰਹਿੰਦੀ ਹੈ ਤਾਂ ਕਰਕੇ ਫਿਰ ਪਤਾ ਨਹੀਂ ਚੱਲਿਆ।
ਗਰਮੀ ਗੁਰਮੀ ਦੇ ਕਾਰਨ ਹੀ?
ਗਰਮੀ, ਹਾਂਜੀ, ਗਰਮੀ ਦੇ ਕਾਰਨ ਹੀ।
ਕਿੰਨੇ ਵਜੇ ਆਏ ਸਵੇਰੇ?
ਸਵੇਰੇ ਜੀ ਸਾਨੂੰ ਤਾਂ ਫੋਨ ਹੀ ਆਇਆ ਕੋਈ 8 ਵਜੇ ਦੇ ਕਰੀਬ।
ਇਹ ਹਿਮਾਚਲ ਤੋਂ ਆਏ ਸੀਗੇ?
ਤੇ ਹਾਂਜੀ।
ਅੱਜ ਸਵੇਰੇ ਕਰੀਬ 6:30 ਵਜੇ ਸਟੇਸ਼ਨ ਮਾਸਟਰ ਸੁਰਿੰਦਰ ਕੁਮਾਰ ਗੁਰਦਾਸਪੁਰ ਨੇ ਇੱਕ ਮੀਮੋ ਦਿੱਤੀ ਆ ਵੀ ਇੱਕ ਆਦਮੀ ਜਿਹੜਾ ਵਾ ਰੇਲਵੇ ਪਲੇਟਫਾਰਮ ਦੇ ਉੱਤਰੀ ਸਿਰੇ ਨਿੱਜ ਪਾਣੀ ਵਾਲੀ ਟੈਂਕੀ ਦੇ ਕੋਲ ਬੈਂਚ ਤੇ ਲੰਮੇ ਪਿਆ ਹਾ, ਜਿਹਨੂੰ ਹਿਲਾ ਕੇ ਵੇਖਿਆ ਤੇ ਉਹ ਜਿਹੜੀ ਉਸ ਦੀ ਉਹ ਪੂਰਾ ਹੋ ਚੁੱਕਾ ਸੀ। ਪਤਾ ਲੱਗਾ ਉਹਦੇ ਬਾਅਦ ਆਧਾਰ ਉਹ ਮਿਲਿਆ, ਜਾਮਾ ਤਲਾਸ਼ੀ, ਆਧਾਰ ਕਾਰਡ, ਪੈਨ ਕਾਰਡ ਮਿਲਿਆ, ਉਹ ਤੋਂ ਉਹਦੀ ਸ਼ਨਾਖਤ ਹੋਈ ਸੀ। ਕਾਲਾ ਨੰਗਲ ਦਾ ਰਹਿਣ ਵਾਲਾ ਵਿਜੇ ਕੁਮਾਰ ਆ। ਉਸਦੇ ਬੇਟੇ ਆਏ, ਉਹਨਾਂ ਦੱਸਿਆ ਕਿ ਇਹ ਹਿਮਾਚਲ ਆਪਣੇ ਪੇਂਟ ਦਾ ਕੰਮਕਾਰ ਕਰਦਾ ਸੀ, ਉੱਥੇ ਗਿਆ ਹੋਇਆ ਸੀ।
ਉੱਥੋਂ ਵਾਪਸੀ ਆਉਂਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਕਿਤੇ ਬੈਂਚ ਤੇ ਆ ਕੇ ਲੰਮੇ ਪਿਆ ਹੋਏ ਤੇ ਉੱਥੇ ਅਚਾਨਕ ਕੁਦਰਤੀ ਤੌਰ ਤੇ ਉਹਦੀ ਜਿਹੜੀ ਆ ਮੌਤ ਹੋ ਗਈ ਆ। ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਵਾ।
ਲੱਗਦਾ ਜਿੱਦਾਂ ਗਰਮੀ ਪੈ ਰਹੀ ਹੈ, ਗਰਮੀ
ਜਾਂ ਹੋ ਸਕਦਾ ਵੀ ਜ਼ਿਆਦਾ ਗਰਮੀ ਕਰਕੇ ਵੀ, ਇਹ ਉਮਰ ਵੀ ਏਜ 63 64 ਸਾਲ ਉਮਰ ਸੀ ਉਹਦੀ, ਹੋ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋਏ ਅਟੈਕ ਹੋਣ ਕਰਕੇ। ਬਾਕੀ ਪੋਸਟਮਾਰਟਮ ਰਿਪੋਰਟ ਤੋਂ ਉਹਦੀ ਸਾਰਾ ਪਤਾ ਲੱਗ ਜਾਣਾ।